ਸਵਾਗਤ ਹੈ ਤੁਹਾਡਾ Dainik Savera TV ਤੇ। ਅੱਜ ਲੁਧਿਆਣਾ ਤੋਂ bjp ਦੇ ਉਮੀਦਵਾਰ Ravneet Singh Bittu ਨੇ ਆਪਣਾ ਨਾਮਜ਼ਦਗੀ ਪੱਤਰ ਭਰਿਆ ਹੈ। ਇਸ ਨਾਮਜ਼ਦਗੀ ਪੱਤਰ ਦੇ ਵਿੱਚ ਰਵਨੀਤ ਬਿੱਟੂ ਨੇ ਆਪਣੀ ਪੂਰੀ ਜਾਇਦਾਦ ਦਾ ਬਿਊਰਾ ਦਿੱਤਾ ਹੈ, ਜਿਸ ਵਿੱਚ ਰਵਨੀਤ ਬਿੱਟੂ ਦੱਸਦੇ ਨੇ ਕਿ ਉਹਨਾਂ ਦੇ ਕੋਲ ਕੈਸ਼ ਇਸ ਵੇਲੇ 3,10,000 ਰੁਪਏ ਹੈ, ਉਹਨਾਂ ਦੀ ਪਤਨੀ ਦੇ ਕੋਲ 29,000 ਰੁਪਏ ਕੈਸ਼ ਹੈ। ਗੱਡੀਆਂ ਦੀ ਜਾਣਕਾਰੀ ਹੋਈ ਰਵਨੀਤ ਬਿੱਟੂ ਨੇ ਦੱਸਿਆ ਕਿ ਉਹਨਾਂ ਦੇ ਕੋਲ 1997 ਮਾਡਲ ਦੀ ਇੱਕ ਅਸਟੀਮ ਗੱਡੀ ਹੈ, ਮਰੂਤੀ ਅਸਟੀਮ, ਜਿਹਦੀ ਵੈਲਿਊ ਇਸ ਵੇਲੇ 40,000 ਰੁਪਏ ਹੈ। ਜੁਐਲਰੀ ਰਵਨੀਤ ਬਿੱਟੂ ਦੇ ਕੋਲ 6,70,000 ਰੁਪਏ ਦੀ ਹੈ ਔਰ ਉਹਨਾਂ ਦੀ ਪਤਨੀ ਦੇ ਕੋਲ 33,50,000 ਰੁਪਏ ਦੀ ਜੁਐਲਰੀ ਹੈ ਔਰ 45,000 ਰੁਪਏ ਦੇ ਚਾਂਦੀ ਦੇ ਬਰਤਨ ਵੀ ਹੈਗੇ ਨੇ। ਰਵਨੀਤ ਬਿੱਟੂ ਦੇ ਕੋਲ ਇੱਕ ਪਿਸਟਲ ਵੀ ਹੈਗੀ ਹੈ, ਜਿਹਦੀ ਕੀਮਤ 25,000 ਰੁਪਏ ਹੈ। ਇੱਕ ਮੋਬਾਈਲ ਹੈ, ਜਿਹਦੀ ਕੀਮਤ 30,000 ਰੁਪਏ ਹੈ। ਉਹਨਾਂ ਦੀ ਪਤਨੀ ਦੇ ਕੋਲ ਇੱਕ ਮੋਬਾਈਲ ਹੈ, ਜਿਹਦੀ ਕੀਮਤ 25,000 ਰੁਪਏ ਹੈ। ਟੋਟਲ ਬੈਂਕ ਖਾਤਿਆਂ ਦੇ ਵਿੱਚ ਇਨਵੈਸਟਮੈਂਟ ਜਾਂ ਕੈਸ਼, ਇਹ ਸਾਰੀਆਂ ਚੀਜ਼ਾਂ, ਮੂਵੇਬਲ ਐਸੈਟਸ ਜੇ ਆਪਾਂ ਟੋਟਲ ਕਰੀਏ ਤਾਂ ਉਹਦੀ ਕੀਮਤ 44,40,178 ਰੁਪਏ ਬਣਦਾ ਹੈ ਰਵਨੀਤ ਬਿੱਟੂ ਦੇ ਕੋਲ। 34,75,767 ਰੁਪਏ ਉਹਨਾਂ ਦੀ ਪਤਨੀ ਦੇ ਕੋਲ ਮੂਵੇਬਲ ਐਸੈਟਸ ਨੇ ਔਰ ਉਹਨਾਂ ਦੇ ਡਿਪੈਂਡੈਂਟ, ਯਾਨੀ ਕਿ ਬੱਚਾ ਜਾਂ ਹੋਰ ਜਿਹੜੇ ਡਿਪੈਂਡੈਂਟ ਨੇ ਉਹਨਾਂ ਦੇ, ਉਹਦੀ ਮੂਵੇਬਲ ਐਸੈਟਸ ਦੀ ਕੀਮਤ ਬਣਦੀ ਹੈ 6,92,969 ਰੁਪਏ। ਇਮੂਵੇਬਲ ਐਸੈਟਸ, ਯਾਨੀ ਕਿ ਜਿਹਦੇ ਵਿੱਚ ਜ਼ਮੀਨ ਆ ਜਾਂਦੀ ਹੈ, residential buildings, commercial, agriculture land ਆ ਜਾਂਦਾ, ਉਹਦੇ ਜਾਣਕਾਰੀ ਦਿੰਦੇ ਹੋਏ ਰਵਨੀਤ ਬਿੱਟੂ ਨੇ ਦੱਸਿਆ ਕਿ ਉਹਨਾਂ ਦੇ ਕੋਲ 5 ਕਰੋੜ 8 ਲੱਖ 20 ਹਜ਼ਾਰ ਰੁਪਏ ਦੀ ਜ਼ਮੀਨ ਜਾਇਦਾਦ ਹੈ। ਜੇ ਟੋਟਲ ਆਪਾਂ ਕਰੀਏ ਰਵਨੀਤ ਬਿੱਟੂ ਦੀ ਜਾਇਦਾਦ ਦਾ ਮੂਵੇਬਲ ਔਰ ਇਮੂਵੇਬਲ ਐਸੈਟਸ ਨੂੰ ਮਿਲਾ ਕੇ, ਉਹ 6 ਕਰੋੜ ਦੇ ਆਸ-ਪਾਸ ਬਣਦੀ ਹੈ, 6 ਕਰੋੜ ਤੋਂ ਥੋੜੀ ਵੱਧ ਬਣਦੀ ਹੈ। ਪਰ ਰਵਨੀਤ ਬਿੱਟੂ ਤੇ ਕਰਜ਼ਾ ਵੀ ਹੈਗਾ, ਲਾਇਬਿਲਿਟੀਜ਼ ਹੈਗੀਆਂ ਨੇ, ਉਹ 47,38,143 ਰੁਪਏ ਦੀ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।